ਚਾਰ ਜੱਗੂ ਆ ਵੇਖਦਾ ਰਫੀਕ ਸ਼ਕਰਪੁਰੇ ਵਾਲਾ ਕੈਂਡ ਵਾਲਾ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ, ਆ ਬੱਲੇ ਬੱਲੇ। ਸੁਜਾਲਦਾਰ ਜੀ ਸਾਡੇ ਉਹਨਾਂ ਵੱਲੋਂ ਪੁੱਜਦਾ ਆ ਗਿਆ, ਡੇਰੇ ਵੱਲੋਂ ਦੋ ਹਜ਼ਾਰ ਜਿਹੜਾ ਉਹ ਕਾਕੇ ਦੇ ਲਈ ਹੈ।
ਕੇ ਰੱਖਾਂਗੇ ਜਿੰਨਾ ਚਿਰ ਹਸਰ ਬਾਬੇ ਦਾ ਦੇਖੀ ਲਾੜ ਕਢਾ ਕੇ ਰੱਖਾਂਗੇ। ਲਾ ਪਈਓ ਰੇਡ ਦੇ ਉੱਤੇ ਇਹਦੀ ਸਾਈਡ ਤੇਜੀ ਕਹਿਣ ਵਾਲਾ ਰਫੀਕ ਗੁੱਜਰ ਸਿਰਾ ਲਾਉਣ ਲੱਗਿਆ, ਰਫੀਕ ਗੁੱਜਰ ਭੰਗੜੇ ਪਵਾਉਣ ਲੱਗਿਆ। ਸ਼ਾਇਦ ਨਕੋਦਰ ਵਿੱਚ ਰਫੀਕ ਗੁੱਜਰ ਤੇਜੀ ਨੂੰ ਢਾਉਣ ਲੱਗਿਆ।
ਹੋ ਨਕੋਦਰ ਵਾਲਿਓ ਤਾੜੀ ਤੇ ਆ ਪਰਲੇ ਘੁੰਮ ਗਏ, ਏ ਆ ਚੱਕ
ਸਰਾ ਗੱਭਰੂਆ ਇੱਕ ਇੱਕ ਪਾਸੇ ਪਿੰਦੋ, ਇੱਕ ਪਾਸੇ ਕਲਿਆਣਾ ਵਾਲਾ, ਆਹ ਲੱਗਦਾ ਖੁੱਚੀ ਮੁੰਡਾ ਕਹਿੰਦੇ ਅੱਗ ਦੀ ਲਾਟ ਵਰਗਾ ਜਾਫੀ ਹੈ ਮੁੰਡਾ ਕਹਿੰਦੇ।
ਦੋ ਜੱਫੇ ਲੱਗ ਗਿਆ, ਕਿੰਨੇ ਦੇ? ਤਿੰਨ ਹੋ ਗਏ ਜੀ, ਤਿੰਨ ਹੋ ਗਿਆ। ਬਲਵੀਰ ਵੀਰੀ ਜੀ ਸੇਵਾ ਰਾਣਾ ਜੀ ਵੱਲੋਂ ਸੌ ਅਮਰੀਕਨ ਡਾਲਰ ਜਿਹੜਾ ਇਧਰ ਵੀ ਇੱਕੀਆਂ ਦੀ ਇਕੱਤੀ ਮੇਰੇ ਮਿੱਤਰੋ। ਓ ਬੱਲੇ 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 ਬੱਲੇ, ਹਾਇਓ ਮੇਰੇ ਰੱਬਾ, ਜਾਨ ਛਡਾਉਣੀ ਔਖੀ, ਜਾਨ ਛਡਾਉਣੀ ਔਖੀ, ਹੂਟਰਾਂ ਭੱਜ ਪਾ ਭੱਜ ਪਾ ਭੱਜ ਪਾ।
ਸਾਰੀ ਭਰਾਵਾਂ ਦਾ ਦਿਲੋਂ ਧੰਨਵਾਦ। ਲਓ ਇੱਕ ਪਾਸੇ ਸੱਤੀ ਤਿਆਰ ਹੈ, ਸਮਾਓ ਵਾਲਾ ਹੈ, ਕਾਕਾ ਤਿਆਰ ਹੈ ਔਰ ਇਹਦੀ ਸਾਈਡ ਟੇਬਿਆਂ ਦਾ ਪੁੱਤ ਕਹਿਰ ਕਰੀ ਜਾਂਦਾ ਏ, ਦੁਨੀਆ ਇਸ਼ਾਰੇ ਰੈਂਬੋ ਬੱਲ ਕਰਦੀ।
ਹਾਂ ਸਾਈਂ ਜੀ ਦੇ ਕੱਪ ਤੋਂ ਹਜ਼ਾਰ ਸਾਈਂ ਜੀ ਵੱਲੋਂ ਜਿਹੜਾ ਜੱਗੂ ਦੇ ਲਈ ਪੁੱਜੀ ਹੈ। ਇਧਰ ਬੂਟਾ ਨਜ਼ਾਰੇ ਵਾਲਾ ਕਹਿਰ ਕਰੀ ਜਾਂਦਾ, ਆ ਮੁੰਡਾ ਕਹਿਰ ਕਰੀ ਜਾਂਦਾ, ਆ ਮੁੰਡਾ ਕਹਿਰ ਕਰੀ ਜਾਂਦਾ।
ਸਰਾ ਗੱਭਰੂਆ
ਕਿ ਬੂਟਾ ਨਜ਼ਾਰੇ ਦਾ
ਤੇ ਲੱਗੀ ਰਹਿਣ ਦੇ, ਭੱਜੀ ਫਿਰਦੀ ਐ ਦੁਨੀਆ ਤੇ ਭੱਜੀ ਰਹਿਣ ਦੇ, ਲੋਕੀ ਕਹਿੰਦੇ ਠੱਗੀ ਐ ਤੇ ਠੱਗੀ ਰਹਿਣ ਦੇ, ਸਾਡੀ ਜਿੱਥੇ ਲੱਗੀ ਆ
ਆਓ ਲੱਗੀ ਰਹਿਣ ਦੇ। ਆਓ ਸ਼ਕਰਪੁਰੀਆ ਬਲਕਰਨ ਇਹ ਬੱਲੇ ਜੱਫੇ ਦੇ ਜੱਫਾ ਭਾਈ।
ਉਹ ਨਕਲੀ ਜਿਹੜਾ ਬਿਨਾਂ ਗੱਲੋਂ ਕੱਢੀ ਜਾਵੇ ਗਾਲਾਂ, ਉਹ ਲੜਤੋਂ ਵਾਲਿਆ ਹੁੰਦਾ ਕੋਚ ਨਕਲੀ, ਕਦੇ ਉਸਤਾਦ ਮੂਹਰੇ ਤੌਣ ਨਹੀਂ ਚੱਕਦਾ ਜਿਹੜਾ ਹੁੰਦਾ ਪਹਿਲਵਾਨ ਅਸਲੀ।
ਪਿੰਦੂ ਸੀਚੇ ਵਾਲੇ ਦੇ ਲਈ ਵੀ ਇੱਕ ਹਜ਼ਾਰ, ਬਲਕਰਨ ਦੇ ਲਈ ਵੀ ਪੁੱਜਦਾ ਹੋ ਗਿਆ ਪਹਿਲਾ ਇੱਕ ਹਜ਼ਾਰ। ਪਈ ਫਿਰ ਰੇਡ ਬਲਕਰਨ ਤੇ ਰਫੀਕ, ਆ ਬੱਲੇ ਆ ਬੱਲੇ। ਲਓ ਨੰਬਰ ਰੇ ਆ।